ਜਿਹੜੀ ਗੱਲ ਭਾਈ ਅੰਮ੍ਰਿਤ ਪਾਲ ਸਿੰਘ ਕਹਿੰਦਾ ਹੁੰਦਾ ਸੀਗਾ ਕਿ ਸਾਨੂੰ ਬੇਗਾਨਗੀ ਦਾ ਅਹਿਸਾਸ ਕਰਵਾਇਆ ਜਾਂਦਾ ਹੈ, ਇਹ ਸਾਰਾ ਸਿਸਟਮ ਅੱਜ ਫੇਰ ਇੱਕ ਵਾਰੀ ਉਸੇ ਗੱਲ ਤੇ ਮੋਹਰ ਲਾ ਰਿਹਾ। ਇਸੇ ਕਰਕੇ ਸਾਰੇ ਮਤਭੇਦ ਭੁਲਾ ਕੇ ਕੌਮ ਜਿਹੜੀ ਇਕਮੁੱਠ ਹੋ ਰਹੀ। ਤੇ ਇਹ ਤਾਂ ਮੈਨੂੰ ਲੱਗਦਾ ਦੇਸ਼ ਦੀ ਸਭ ਤੋਂ ਵੱਡੇ ਦੇਸ਼ ਧਰੋਹੀ ਤਾਂ ਇਹ ਨੇ ਜਿਹੜੇ ਦੇਸ਼ ਨਾਲ ਦੀ ਐਡੀ ਵੱਡੀ ਬਦਨਾਮੀ ਕਰਾ ਰਹੇ ਨੇ ਕਿ ਐਡੇ ਮਜ਼ਬੂਤ ਦੇਸ਼ ਨੂੰ ਇੱਕ ਬਾਜੇਕੇ ਵਰਗੇ ਤੋਂ ਖਤਰਾ ਹੈਗਾ। ਮੈਂ ਫਿਰ ਕਹਿੰਦਾ, ਹਜ਼ਾਰਾਂ ਮਤਭੇਦ ਹੋਣ ਦੇ ਬਾਵਜੂਦ ਅਸੀਂ ਇਹਨਾਂ ਮਸਲਿਆਂ ਤੇ 100% ਇਹਨਾਂ ਦੇ ਨਾਲ। Akaal Channel ਹੈ ਤੁਹਾਡਾ, ਕਿੰਨਾ ਸੋਹਣੇ ਢੰਗ ਨਾਲ ਸਾਰੀ ਦੁਨੀਆ ਨੂੰ ਵੇਖਦੀ ਹੈ, ਤੇ ਇਹਦੇ ਤੇ ਸਕੰਜਾ ਕੱਸਣਾ ਜਾਂ ਹੋਰ ਸਾਡੇ ਗੁਰਸਿੱਖ ਵੀਰਾਂ ਨੂੰ ਟੌਰਚਰ ਕਰਨਾ, ਤੁਹਾਡੇ ਤੇ ਪੁਲਿਸ ਦੀਆਂ ਰੇਡਾਂ ਕਰਵਾਉਣੀਆਂ, ਇਹ ਬਹੁਤ ਨੀਵੇਂ ਪੱਧਰ ਦੀਆਂ ਹਰਕਤਾਂ ਨੇ। ਭਗਵੰਤ ਮਾਨ ਜੀ ਨੂੰ ਇਹਨਾਂ ਹਰਕਤਾਂ ਤੋਂ, ਇਹ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬਾਜ ਆਉਣਾ ਚਾਹੀਦਾ।
ਪੰਥਕ ਇਕੱਤਰਤਾ ਦੇ ਵਿੱਚ Harjinder Singh Majhi ਵੀ ਪਹੁੰਚੇ, ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਫਤਿਹ ਸਾਂਝ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਝੀ ਸਾਹਿਬ, ਕਿਵੇਂ ਵੇਖਦੇ ਅੱਜ ਜੀ ਇਕੱਤਰਤਾ ਨੂੰ?
ਅੱਜ ਜਦੋਂ ਪੰਜਾਬ ਦੇ ਵਿੱਚ ਘਰ ਘਰ ਨਸ਼ਾ ਪਹੁੰਚ ਰਿਹਾ ਹੈ, ਬੇਅਦਬੀ ਦੇ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਹੋਈ, ਗੈਂਗਸਟਰ ਜਿਹੜੇ ਨੇ ਉਹ ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਕਰ ਰਹੇ ਨੇ, ਇਹੋ ਜਿਹੇ ਹਾਲਾਤਾਂ ਦੇ ਵਿੱਚ ਜਦੋਂ ਪੰਜਾਬ ਸਰਕਾਰ ਸਿੱਖਾਂ ਦੇ ਹੱਥ ਧੋ ਕੇ ਮਗਰ ਪੈ ਗਈ, ਬੇਕਸੂਰ ਸਿੱਖਾਂ ਦੇ ਘਰਾਂ 'ਚ ਛਾਪੇਮਾਰੀਆਂ, ਉਹਨਾਂ ਤੇ ਝੂਠੇ ਪਰਚੇ ਹੋ ਰਹੇ ਨੇ, ਸਾਡੀਆਂ ਗੁਰਸਿੱਖ ਬੀਬੀਆਂ ਨੂੰ ਰੋਲਣ ਦਾ ਯਤਨ ਕੀਤਾ ਜਾ ਰਿਹਾ ਹੈ, ਇਹੋ ਜਿਹੇ ਹਾਲਾਤਾਂ ਵਿੱਚ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜੀ ਕਾਲ ਦਿੱਤੀ ਸੀਗੀ ਜਥੇਬੰਦੀਆਂ ਨੂੰ, ਤਾਂ ਮੈਂ ਵੀ ਦਰਬਾਰੇ ਖਾਲਸਾ ਜਥੇਬੰਦੀ ਵੱਲੋਂ ਇੱਥੇ ਹਾਜ਼ਰੀ ਭਰਨ ਲਈ ਆਇਆ ਸੀਗਾ ਤੇ ਉੱਥੇ ਸੁਝਾਅ ਵੀ ਦਿੱਤੇ ਨੇ। ਤਾਂ ਇਸ ਗੱਲ ਦੀ ਮੈਨੂੰ ਤਸੱਲੀ ਹੋਈ ਕਿ ਬੜਾ ਸੋਹਣਾ, ਜਿਹੜੀ ਸੋਹਣੇ ਢੰਗ ਨਾਲ ਸਾਡੇ ਹਜ਼ਾਰਾਂ ਮਤਭੇਦ ਨੇ ਐਸਜੀਪੀਸੀ ਦੇ ਨਾਲ, ਜਥੇਦਾਰਾਂ ਦੇ ਬੜੇ ਫੈਸਲਿਆਂ ਦੇ ਨਾਲ, ਉਹ ਅੱਜ ਵੀ ਨੇ, ਹੁਣ ਵੀ ਅਸੀਂ ਉਹਨਾਂ ਮਸਲਿਆਂ ਤੇ ਲੜਾਈ ਲੜਾਂਗੇ, ਪਰ ਇਸ ਮਸਲੇ ਦੇ ਉੱਤੇ ਇੱਕ ਸਾਡਾ ਕਾਮਨ ਮਿਨੀਮਮ ਪ੍ਰੋਗਰਾਮ ਬਣਿਆ, ਜਿਹਦੇ ਤਹਿਤ ਜੋ ਜਥੇਦਾਰ ਜੀ ਨੇ ਕਿਹਾ ਕਿ 24 ਘੰਟਿਆਂ ਦੇ ਅੰਦਰ ਅੰਦਰ ਸਾਡੇ ਜਿਹੜੇ ਨੌਜਵਾਨ ਨੇ ਉਹ ਛੱਡੇ ਜਾਣੇ ਚਾਹੀਦੇ ਨੇ, ਬੇਕਸੂਰ ਜਿਹੜੇ ਤੁਸੀਂ ਫੜੇ ਹੋਏ ਆ। ਔਰ ਇਹਦੇ ਤੋਂ ਇਲਾਵਾ ਜਿਹੜਾ ਹੈ ਸਾਡਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲਾ ਜਿਹੜਾ ਖਾਲਸਾ ਰਾਜ ਦਾ ਝੰਡਾ ਹੈ, ਜਿਹਨੂੰ ਟਾਰਗੇਟ ਕੀਤਾ ਜਾ ਰਿਹਾ ਕੁਝ ਫਿਰਕੂ ਅਨਸਰਾਂ ਵੱਲੋਂ, ਉਹ ਝੰਡਾ ਹਰ ਸਿੱਖ ਨੂੰ ਆਪਣੇ ਘਰ ਤੇ, ਆਪਣੇ ਕਾਰਾਂ ਤੇ, ਕੋਠੀਆਂ ਤੇ ਲਾਉਣਾ ਚਾਹੀਦਾ, ਇਹ ਆਦੇਸ਼ ਹੋਇਆ। ਔਰ ਇਹਦੇ ਨਾਲ ਨਾਲ ਅਕਾਲ ਤਖਤ ਸਾਹਿਬ ਵੱਲੋਂ ਅਗਲੇ ਸਮਿਆਂ ਦੇ ਵਿੱਚ ਖਾਲਸਾ ਵਹੀਰ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਰੀਆਂ ਜਥੇਬੰਦੀਆਂ, ਸੰਪਰਦਾਵਾਂ ਜਿਹੜੀਆਂ ਇਕਮੁੱਠਤਾ ਦੇ ਨਾਲ ਕੰਮ ਕਰਨਗੀਆਂ, ਗੁਰਮਤਿ ਪ੍ਰਚਾਰ, ਅੰਮ੍ਰਿਤ ਸੰਚਾਰ ਪ੍ਰੋਗਰਾਮ ਹੋਣਗੇ ਅਤੇ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਵਧੀਕੀਆਂ ਦੇ ਬਾਰੇ ਵੀ ਜਿਹੜਾ ਸਪਸ਼ਟ ਦੱਸਿਆ ਜਾਊਗਾ। ਸੋ ਇਹ ਸਾਰਾ ਪ੍ਰੋਗਰਾਮ ਰਿਹਾ ਜੀ। ਮੈਂ ਫਿਰ ਕਹਿੰਦਾ, ਹਜ਼ਾਰਾਂ ਮਤਭੇਦ ਹੋਣ ਦੇ ਬਾਵਜੂਦ ਅਸੀਂ ਇਹਨਾਂ ਮਸਲਿਆਂ ਤੇ 100% ਇਹਨਾਂ ਦੇ ਨਾਲ।
ਸਾਹਿਬ, ਐਨਐਸਏ ਦੀ ਵੀ ਗੱਲ ਚੱਲੀ ਸੀ ਤੇ ਸਿੰਘ ਸਾਹਿਬ ਨੇ ਕਿਹਾ ਕਿ ਸਾਡਿਆਂ ਤੇ ਐਨਐਸਏ ਮਨਜ਼ੂਰ ਕਰ ਲੈਂਦੇ ਆ, ਜੇ ਹਿੰਦੂ ਰਾਸ਼ਟਰ ਕਹਿਣ ਵਾਲੇ ਤੇ NSA ਲਾ ਦਿਓ ਤੇ ਫਿਰ ਅਸੀਂ ਵੀ ਕੇਸ ਲੜੀ ਜਾਵਾਂਗੇ, ਨਹੀਂ ਤੇ ਇਹਨਾਂ ਦੇ NSA ਹਟਾਉਣਾ ਚਾਹੀਦਾ।
ਬਿਲਕੁਲ ਜੀ, ਇਹ ਦੋਗਲਾਪਣ ਹੈ। ਵੇਖੋ, ਬੜੇ ਲੋਕ ਨੇ, ਬਾਗੇਸ਼ਵਰ ਧਾਮ ਵਾਲਾ ਬਾਬਾ ਹੈ, ਉਹ ਕਿਸ ਕਿਸਮ ਦੀਆਂ ਸਟੇਟਮੈਂਟਾਂ ਲੋਕਾਂ ਦੇ ਵਿੱਚ ਦੇ ਰਿਹਾ, ਮੀਡੀਆ ਦੇ ਵਿੱਚ ਦੇ ਰਿਹਾ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਹੋਰ ਬਹੁਤ ਸਾਰੇ ਲੋਕ ਨੇ। ਮੈਂ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ ਕਿ ਬੇਅਦਬੀ ਦੇ ਦੋਸ਼ੀ ਜਿਹੜੇ ਪ੍ਰਦੀਪ ਕਲੇਰ, ਸੰਦੀਪ ਬਰੇਟਾ, ਅਰਸ਼ ਧੂਰੀ, ਉਹਨਾਂ ਦੇ ਖਿਲਾਫ ਕਦੋਂ ਪੈਰਾ ਮਿਲਟਰੀ ਛੱਡਣੀ ਆਪਾਂ, ਕਦੋਂ ਕਾਰਵਾਈਆਂ ਕਰਨੀਆਂ ਨੇ? ਉਹ ਤਾਂ ਦੰਦਨਾਉਂਦੇ ਤੁਰੇ ਫਿਰਦੇ ਆ, ਕੋਈ ਪੁੱਛ ਨਹੀਂ ਰਿਹਾ ਇੱਥੇ। ਤੇ ਦੂਜੇ ਪਾਸੇ ਬੇਕਸੂਰਾਂ ਦੇ ਉੱਤੇ ਜਿਹੜਾ ਕਹਿਰ ਢਾਇਆ ਜਾਂਦਾ, ਇਹ ਤਾਂ ਤੁਸੀਂ ਜਿਹੜੀ ਗੱਲ ਭਾਈ ਅੰਮ੍ਰਿਤ ਪਾਲ ਸਿੰਘ ਕਹਿੰਦਾ ਹੁੰਦਾ ਸੀਗਾ ਕਿ ਸਾਨੂੰ ਬੇਗਾਨਗੀ ਦਾ ਅਹਿਸਾਸ ਕਰਵਾਇਆ ਜਾਂਦਾ, ਇਹ ਸਾਰਾ ਸਿਸਟਮ ਅੱਜ ਫੇਰ ਇੱਕ ਵਾਰੀ ਉਸੇ ਗੱਲ ਤੇ ਮੋਹਰ ਲਾ ਰਿਹਾ। ਇਸੇ ਕਰਕੇ ਸਾਰੇ ਮਤਭੇਦ ਭੁਲਾ ਕੇ ਕੌਮ ਜਿਹੜੀ ਇਕਮੁੱਠ ਹੋ ਰਹੀ ਹੈ ਜੀ।
ਮਾਝੀ ਸਾਹਿਬ, ਲੱਗਦਾ ਜਿਵੇਂ ਸਰਚ ਅਭਿਆਨ ਚਲਾਇਆ ਗਿਆ ਪੂਰੇ ਪੰਜਾਬ ਦੇ ਵਿੱਚ, ਇਹੋ ਜਿਹਾ ਦੁਬਾਰਾ ਚਲਾਵੇ ਸਰਕਾਰ ਨਸ਼ਿਆਂ ਦੇ ਵਿਰੋਧ ਦੇ ਵਿੱਚ, ਕਿ ਥਾਂ ਥਾਂ ਨਸ਼ਿਆਂ ਵਾਲੇ ਬੈਠੇ ਆ, ਹਰ ਪਿੰਡ 'ਚ ਨਸ਼ਾ ਵਿਕ ਰਿਹਾ ਵਾ। ਜੇ ਇੰਨੇ ਜ਼ਿਲ੍ਹਿਆਂ ਦੀ ਪੁਲਿਸ ਅੰਮ੍ਰਿਤਪਾਲ ਤੇ ਆਪਰੇਸ਼ਨ ਕਰ ਸਕਦੀ ਹੈ ਤੇ ਕੀ ਗੱਲ ਉਹਨਾਂ ਗੈਂਗਸਟਰਾਂ ਤੇ ਜਾਂ ਨਸ਼ਾ ਵੇਚਣ ਵਾਲਿਆਂ ਤੇ ਸ਼ਿਕੰਜਾ ਨਹੀਂ ਕੱਸਿਆ ਜਾ ਸਕਦਾ?
ਬਿਲਕੁਲ ਜੀ, ਉਹੀ ਤਾਂ ਇਹੀ ਅੱਜ ਹਰ ਬੰਦੇ ਨੂੰ ਸਮਝ ਆਈ ਇਸ ਗੱਲ ਦੀ ਕਿ ਜੇ ਬਾਜੇਕੇ ਵਰਗਾ ਇੱਕ ਵੈਸੀ ਵਿਚਾਰਾ ਬੰਦਾ ਹੈ, ਉਹ ਜਿਹਾ ਜਿਹੜਾ ਆਪਣਾ ਨਾਮ ਪ੍ਰਧਾਨ ਮੰਤਰੀ ਰੱਖ ਲਿਆ ਜਿਹੜੇ ਬੰਦੇ ਨੇ, ਤੇ ਉਹ ਉਹੇ ਜਿਹੇ ਬੰਦੇ ਤੋਂ ਕਹਿ ਰਹੇ ਨੇ ਕਿ ਦੇਸ਼ ਨੂੰ ਖਤਰਾ ਹੈ। ਤੇ ਇਹ ਤਾਂ ਮੈਨੂੰ ਲੱਗਦਾ ਦੇਸ਼ ਦੀ ਸਭ ਤੋਂ ਵੱਡੇ ਦੇਸ਼ ਧਰੋਹੀ ਤਾਂ ਇਹ ਨੇ ਜਿਹੜੇ ਦੇਸ਼ ਨਾਲ ਦੀ ਐਡੀ ਵੱਡੀ ਬਦਨਾਮੀ ਕਰਾ ਰਹੇ ਨੇ ਕਿ ਐਡੇ ਮਜ਼ਬੂਤ ਦੇਸ਼ ਨੂੰ ਇੱਕ ਬਾਜੇਕੇ ਵਰਗੇ ਤੋਂ ਖਤਰਾ ਹੈਗਾ। ਤਾਂ ਇਹ ਜੇ ਜਾਇਜ਼ ਕੰਮ ਕਰਨ ਸਾਰਾ ਕੰਮ ਹੋ ਸਕਦਾ, ਪਰ ਇਹ ਹੱਥ ਧੋ ਕੇ ਸਾਡੇ ਸਿੱਖਾਂ ਦੇ ਮਗਰ ਪਏ ਹੋਏ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਥਾਂ ਥਾਂ ਬੇਅਦਬੀਆਂ ਹੋਈਆਂ ਨੇ। ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਸੰਘਰਸ਼ ਕਰ ਰਹੀ ਹੈ ਸਾਰੀ ਕੌਮ, ਇਹਨਾਂ ਨੇ ਸਾਡੇ ਨਵੇਂ ਸਿੱਖਾਂ ਨੂੰ ਹੋਰ ਬੰਦੀ ਬਣਾਤਾ, ਬੰਦੀਆਂ ਦੀ ਗਿਣਤੀ ਵਧਾਤੀ। ਤੋ ਇਹ ਬਹੁਤ ਵੱਡਾ ਜਿਹੜਾ ਧੱਕਾ ਹੈ ਸਰਕਾਰ ਕਰ ਰਹੀ ਹੈ, ਇਸ ਕੇਂਦਰ ਸਰਕਾਰ ਦੇ ਕਹਿਣ ਤੇ ਸਾਰਾ ਪੰਜਾਬ ਸਰਕਾਰ ਕਰ ਰਹੀ ਹੈ ਤੇ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ aam aadmi party ਵਾਲਿਆਂ ਨੂੰ। ਵੇਖੋ, ਬੀਜੇਪੀ ਨੇ ਤਾਂ ਆਸੇ-ਪਾਸੇ ਪਹਿਲਾਂ ਉਹਨਾਂ ਨੇ ਅੰਮ੍ਰਿਤਪਾਲ ਨੂੰ ਬਹੁਤ ਵੱਡਾ ਟੈਰਰਿਸਟ ਸਾਬਤ ਕਰਨਾ, ਆਪਣੇ ਵੱਲੋਂ ਜ਼ੋਰ ਸ਼ੋਰ ਲਾ ਕੇ ਪ੍ਰਚਾਰਨਾ ਬਾਕੀ ਸਟੇਟਾਂ ਦੇ ਵਿੱਚ। ਕਦੇ ਕਹਿਣਗੇ ਉੱਤਰਾਖੰਡ ਦੇ ਵਿੱਚ ਅਨਾਉਂਸਮੈਂਟਾਂ ਹੋ ਰਹੀਆਂ ਨੇ, ਯੂਪੀ 'ਚ ਹੋ ਰਹੀਆਂ ਨੇ, ਹੁਣ ਪਤਾ ਲੱਗਿਆ ਨੇਪਾਲ ਹੈ ਜੀ ਅੰਮ੍ਰਿਤਪਾਲ। ਉਹਨਾਂ ਨੇ ਤਾਂ ਸਾਰੇ ਪਾਸੇ ਗੇੜਾ ਦਬਾਉਣਾ ਇਸ ਤਰੀਕੇ ਨਾਲ, ਉਹਦਾ ਮੀਡੀਆ ਦੇ ਰਾਹੀਂ ਦਬਾ ਕੇ ਗੇੜਾ ਉਹਨਾਂ ਤਾਂ ਲੈ ਲੈਣੀ ਹੈ 2024 ਦੀਆਂ ਵੋਟਾਂ। ਤੇ ਜਿਹੜੀ aam aadmi party ਹੈ, ਇਹ ਇਹਨਾਂ ਨੂੰ ਪੰਜਾਬ ਨੇ ਮੂੰਹ ਲਾਇਆ ਸੀਗਾ, ਪੰਜਾਬ ਵਾਲਿਆਂ ਨੇ ਧੱਕ ਦੇਣਾ, ਇਹਨਾਂ ਦੇ ਤਾਂ ਪੱਲੇ ਕੱਖ ਨਹੀਂ ਰਹਿਣਾ। ਬਸ ਇਸ ਲਈ ਇਹਨਾਂ ਦਾ ਹੀ ਨੁਕਸਾਨ ਸਾਰਾ ਹੋਣਾ ਹੈ।
ਮਾਝੀ ਸਾਹਿਬ, ਕਈ ਚੈਨਲਾਂ ਤੇ ਸ਼ਿਕੰਜਾ ਕੱਸਤਾ, ਤੁਹਾਡਾ ਵੀ ਫੇਸਬੁੱਕ ਪੇਜ ਬੈਨ ਕਰਤਾ, ਕੀ ਲੱਗਦਾ ਪੇਜਾਂ ਤੋਂ ਕਾਹਦਾ ਡਰ ਹੋ ਗਿਆ?
ਦੇਖੋ, ਮੈਂ ਉਹ ਤੁਹਾਡੀ ਗੱਲ ਸਹੀ ਹੈ, ਮੈਂ ਫੇਸਬੁੱਕ ਦੇ ਉੱਤੇ ਇਹੀ ਸਵਾਲ ਜਿਹੜੇ ਕਰਕੇ ਪਾਤੇ, 2.5 ਮਿੰਟ ਦੀ ਵੀਡੀਓ ਸੀਗੀ, ਉਹ ਇੱਕ ਦਿਨ ਚ 1.25 ਲੱਖ ਬੰਦਿਆਂ ਨੇ ਵੇਖ ਲਈ, ਕਹਿੰਦੇ ਜੀ ਪੇਜ ਬਲੌਕ ਹੈ, ਭਾਰਤ ਚੋਂ ਬਾਹਰ ਚੱਲਦਾ ਸਾਰੇ। ਤੋ ਇਹ ਕਿਸ ਮਤਲਬ ਕਿੱਡੀ ਘਟੀਆ, ਕਿੱਡਾ ਹੋਛਾਪਣ ਹੈ। ਤੋ ਇਹ ਫਿਰ ਕੋਈ ਤਾਨਾਸ਼ਾਹੀ ਸਿਸਟਮ ਹੋ ਗਿਆ ਨਾ, ਫਿਰ ਡੈਮੋਕ੍ਰੇਸੀ ਤਾਂ ਰਹੀ ਨਹੀਂ। ਤਾਂ Akaal Channel ਹੈ ਤੁਹਾਡਾ, ਕਿੰਨਾ ਸੋਹਣੇ ਢੰਗ ਨਾਲ ਸਾਰੀ ਦੁਨੀਆ ਨੂੰ ਵੇਖਦੀ ਹੈ, ਤੇ ਇਹਦੇ ਤੇ ਸਕੰਜਾ ਕੱਸਣਾ ਜਾਂ ਹੋਰ ਸਾਡੇ ਗੁਰਸਿੱਖ ਵੀਰਾਂ ਨੂੰ ਟੌਰਚਰ ਕਰਨਾ, ਤੁਹਾਡੇ ਤੇ ਪੁਲਿਸ ਦੀਆਂ ਰੇਡਾਂ ਕਰਵਾਉਣੀਆਂ, ਇਹ ਬਹੁਤ ਨੀਵੇਂ ਪੱਧਰ ਦੀਆਂ ਹਰਕਤਾਂ ਨੇ। ਭਗਵੰਤ ਮਾਨ ਜੀ ਨੂੰ ਇਹਨਾਂ ਹਰਕਤਾਂ ਤੋਂ, ਇਹ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬਾਜ ਆਉਣਾ ਚਾਹੀਦਾ ਤੇ ਇਹਦਾ ਜਿਹੜਾ ਨੁਕਸਾਨ ਹੈ ਉਹ ਸਰਕਾਰ ਦਾ ਹੋਣਾ ਤੇ ਸਮਾਜ ਦਾ ਹੋਣਾ ਜੀ।
Harjinder Singh Majhi ਜੁੜੇ ਸਾਡੇ ਨਾਲ, ਪ੍ਰਚਾਰਕ ਆ, ਪੰਥ ਪ੍ਰਚਾਰਕ ਆ, ਤੇ ਆਮ ਕਹਿੰਦੇ ਕਿ ਚੈਨਲ ਬੰਦ ਹੋ ਗਏ ਆ, ਇਹਨਾਂ ਵੀਰਾਂ ਦੇ ਫੇਸਬੁੱਕ ਅਕਾਊਂਟ ਬੰਦ ਕਰ ਦਿੱਤੇ ਆ। ਕਿੰਨਾ ਵੱਡਾ ਖਤਰਾ ਹੋ ਗਿਆ ਇੱਕ ਪ੍ਰਚਾਰਕਾਂ ਕੋਲੋਂ। ਉਧਰ ਪੱਤਰਕਾਰਾਂ ਕੋ ਖਤਰਾ ਸਰਕਾਰ ਨੂੰ, ਪ੍ਰਚਾਰਕਾਂ ਕੋ ਖਤਰਾ ਹੋ ਗਿਆ, ਤੇ ਰਹਿ ਕਿਹੜਾ ਗਿਆ? ਬਾਜੇ ਕੇ ਪ੍ਰਧਾਨ ਮੰਤਰੀ ਦੀ ਗੱਲ ਕੀਤੀ ਆ, ਜਿਹੜਾ ਆਪਣਾ ਸੋਸ਼ਲ ਮੀਡੀਆ ਅਕਾਊਂਟ ਚਲਾਉਂਦਾ ਸੀ, ਉਹਦੇ ਤੋਂ ਦੇਸ਼ ਨੂੰ ਖਤਰਾ ਹੋ ਗਿਆ। ਤੇ ਸਰਕਾਰਾਂ ਚੱਲਣਗੀਆਂ ਕਿੱਦਾਂ? ਕਿਹਦੇ ਕਿਹਦੇ ਤੋਂ ਖਤਰਾ ਨਹੀਂ ਹੈਗਾ ਇਸ ਟਾਈਮ ਪੰਜਾਬ ਸਰਕਾਰ ਨੂੰ? 400 500 ਤੋਂ ਵੱਧ ਗ੍ਰਿਫਤਾਰੀਆਂ ਹੋ ਗਈਆਂ, 24 ਘੰਟੇ ਦਾ ਟਾਈਮ ਦੇ ਦਿੱਤਾ ਸਿੰਘ ਸਾਹਿਬ ਵੱਲੋਂ। ਤੇ ਹਾਂ, ਸਲਾਹਿਆ ਵਾ ਇਸ ਟਾਈਮ Harjinder Singh Majhi ਜੀ ਨੇ ਵੀ ਕਿ ਜਿਹੜੇ ਫੈਸਲੇ ਲਏ ਗਏ ਆ ਉਹ ਵਧੀਆ ਫੈਸਲੇ ਆ, ਸਰਕਾਰ ਇਹਨਾਂ ਫੈਸਲਿਆਂ ਦੇ ਉੱਤੇ ਮੋਹਰ ਲਾਵੇ ਤੇ 24 ਘੰਟਿਆਂ ਦੇ ਵਿੱਚ ਨੌਜਵਾਨਾਂ ਦੀ ਰਿਹਾਈਆਂ ਹੋਣ, ਨਹੀਂ ਤੇ ਫਿਰ ਅਗਲਾ ਪ੍ਰੋਗਰਾਮ ਜਿਵੇਂ ਦੱਸ ਹੀ ਗਿਆ ਵੀਰ ਕਿ ਖਾਲਸਾ ਵਹੀਰ, ਇੱਕ ਵਹੀਰ ਦੀ ਸ਼ੁਰੂਆਤ ਅੰਮ੍ਰਿਤਪਾਲ ਸਿੰਘ ਨੇ ਕੀਤੀ ਸੀ, ਕਿਉਂਕਿ ਸਾਡਾ ਇਤਿਹਾਸ ਆ ਉਹ ਵਹੀਰ ਬਾਰੇ ਪਹਿਲੋਂ ਜਿਹੜਾ ਕਿ ਇਤਿਹਾਸ ਦੇ ਵਿੱਚ ਆਉਂਦਾ, ਪਰ ਹੁਣ ਜਿਹੜੀ ਵਹੀਰ ਦੀ ਨਵੇਂ ਸਿਰੇ ਤੋਂ ਸ਼ੁਰੂਆਤ ਕਰਨ ਦੀ ਗੱਲ ਕੀਤੀ ਜਾ ਰਹੀ ਹੈ।